ਮੌੜ ਮੰਡੀ ਤੇ ਮਾਨਸਾ ਹਾਈਵੇ ਤੇ ਲੱਗਿਆ ਟੋਲ ਪਲਾਜ਼ੇ ਨੂੰ ਚੁੱਕਣ ਲਈ ਭਾਰਤੀ ਕਿਸਾਨ ਯੂਨੀਅਨ ਨੇ ਸੰਘਰਸ਼ ਸ਼ੁਰੂ ਕੀਤਾ ਤੇ ਧਰਨਾ ਲਾ ਕੇ ਟੋਲ ਪਲਾਜ਼ਾ ਬੰਦ ਕਰਨ ਦੇ ਲਈ ਭਾਰਤੀ ਕਿਸਾਨ ਯੂਨੀਅਨਾਂ ਡਟੀਆਂ। ਇਸ ਸੰਬੰਧੀ ਕੀ ਕਿਹਾ ਭਾਰਤੀ ਕਿਸਾਨ ਯੂਨੀਅਨ ਆਗੂਆਂ ਤੇ
ਪ੍ਰਧਾਨ ਜੀ, ਕੀ ਮਾਮਲਾ ਹੈ ਤੇ ਤੁਹਾਨੂੰ ਦੋ ਯੂਨੀਅਨ ਨੂੰ ਇੱਥੇ ਇੱਕ ਟੋਲ ਬੰਦ ਕਰਨ ਦੇ ਲਈ ਧਰਨੇ ਲਾਉਣੇ ਪੈ ਰਹੇ, ਕੀ ਮਾਮਲਾ ਹੈ?
ਅਫਸਰਾਂ ਨੇ, ਉਹ ਵੀ ਸੁਣੋ।
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਏਕਤਾ ਸਿੱਧੂਪੁਰਾ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਜਿਹੜਾ ਟੋਲ ਪਲਾਜ਼ਾ ਜੀ, ਪਹਿਲਾਂ ਤਾਂ ਅਸੀਂ ਨੇ ਕਹਿਣਾ ਕਿ ਗੈਰ ਕਾਨੂੰਨੀ ਢੰਗ ਨਾਲ ਲੱਗਿਆ ਤੇ ਲੱਗਿਆ ਵੀ ਹੋਇਆ। ਜਦੋਂ ਇਹ ਚੱਲਦਾ ਸੀ ਉਦੋਂ ਤੋਂ ਅਸੀਂ ਇਹਦੀ ਪੈਰਵਾਈ ਕਰੀ ਸੀ ਵੀ ਇੱਕ ਆਮ ਰੋਡ ਤੇ ਟੋਲ ਪਲਾਜ਼ੇ ਲਾਉਣ ਦਾ ਕੀ ਮਤਲਬ?
ਜੀ।
ਜੇ ਲਾਉਣਾ ਤਾਂ ਪਾਸੇ ਜ਼ਮੀਨ ਅਕਵਾਇਰ ਕਰ ਦੇਣ, ਕਰੋ, ਲਾਓ, ਪਰ ਜੇ ਕਹਿ ਲਈਏ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨਾ ਸ਼ਰੇਆਮ ਤੁਸੀਂ ਦੇਖਿਆ ਸੜਕ ਦੇ ਉੱਤੇ ਕਿੱਧਰ ਦਾ ਕਾਨੂੰਨ ਕੱਢ ਲਿਆ ਸਾਡੀਆਂ ਸਰਕਾਰਾਂ ਨੇ, ਇਹ ਸਾਡੀਆਂ ਕੰਪਨੀਆਂ ਨੇ ਕਿ ਸੜਕ ਤੇ ਤੁਰੇ ਜਾਂਦੇ ਘਰ ਪਾ ਦਿਓ ਤੇ ਲੋਕ ਜਿਹੜੇ ਖੂਹ ਖਾਤੇ ਦੇ ਡਿੱਗੇ ਜਾਣਗੇ। ਇੱਥੇ ਪਤਾ ਨਹੀਂ ਜੀ ਕਿੰਨੇ ਕੁ ਘਰਾਂ ਦੇ ਚਿਰਾਗ ਬੁਝ ਗਏ, ਨੌਜਵਾਨ ਵਿਚਾਰੇ ਐਕਸੀਡੈਂਟਾਂ ਰਾਹੀਂ ਮਰ ਗਏ, ਨਸ਼ੇੜੀਆਂ ਦਾ ਅੱਡਾ ਬਣਿਆ, ਕਿੰਨੇ ਕੁ ਨਸ਼ੇੜੀਆਂ ਨੇ ਇੱਥੋਂ ਦੇ ਸਕੂਟਰ, ਮੋਟਰਸਾਈਕਲ, ਗੱਡੀਆਂ ਖੋਹ ਕੇ ਲੱਤਾਂ ਬਾਹਾਂ ਤੋੜੀਆਂ, ਪਰ ਇਹ ਕੰਪਨੀ ਸੁੱਤੀ ਪਈ ਆ, ਕੋਈ ਇਹਨਾਂ ਦੇ ਧਿਆਨ 'ਚ ਨਹੀਂ। ਅੱਜ ਜੇ ਅਸੀਂ ਪਿੱਛੇ ਸੀ ਜੇ ਕਹਿ ਲਈਏ ਕਈ ਲੰਮੇ ਸਮੇਂ ਤੋਂ ਡੀਸੀ ਸਾਹਿਬ ਨਾਲ ਰਾਬਤਾ ਕੀਤਾ ਹੋਇਆ ਅਰਜ਼ੀ ਪੱਤਰ ਰਾਹੀਂ, ਹੁਣੇ ਪਿੱਛੇ ਉੱਨੀ ਜੁਲਾਈ ਨੂੰ ਅਸੀਂ ਅਰਜ਼ੀ ਦੇ ਕੇ ਮੰਗ ਕਰੀ ਸੀ ਕਿ ਜੀ ਸਾਨੂੰ ਮਜਬੂਰੀ ਬਸ ਟੋਲ ਪਲਾਜ਼ਾ ਨਾ ਪੱਟਣਾ ਪੈ ਜੇ, ਜਿਹਦਾ ਹੈਗਾ ਉਹਨਾਂ ਨਾਲ ਗੱਲ ਕਰਕੇ ਉਹ ਚੁਕਵਾ ਦੇ, ਰੂਮ ਕਰਵਾ ਦੇ, ਪਰ ਉਹ ਕਹਿੰਦੇ ਕਰਵਾ ਦਾਂਗੇ, ਪਰ ਅੱਜ ਤੱਕ ਕੋਈ ਨਹੀਂ। ਜੇ ਅਸੀਂ ਸੜਕ ਰੋਕੀ ਆ ਜਾਂ ਐਲਾਨ ਕਰਿਆ ਵੀ ਅਸੀਂ ਪੱਟਾਂਗੇ, ਤੇ ਅੱਜ ਸਾਨੂੰ ਦਿਸੇ ਨੇ ਐਸਡੀਓ ਸਾਹਿਬ ਜਿਹੜੇ ਕਹਿੰਦੇ ਨੇ ਸੰਗਰੂਰ ਦਾ, ਪਰ ਬਹੁਤ ਮਾੜੀ ਗੱਲ ਆ, ਸਾਡੇ ਵਿਭਾਗ ਨੂੰ ਇੰਨੇ ਨਹੀਂ ਪਤਾ ਕਿ ਸੜਕ ਕਿਹੜੀ ਆ, ਕੰਪਨੀ ਕਿਹੜੀ ਆ, ਟੋਲ ਪਲਾਜ਼ਾ ਕਿਹਦਾ। ਸੰਗਰੂਰ ਦਾ ਤੇ ਮੌੜ ਦਾ ਦੇਖ ਲਓ ਜੀ ਕਿੰਨਾ ਅੰਤਰ ਹੈ। ਪਰ ਅਸੀਂ ਮੰਗ ਕਰਾਂਗੇ ਤੁਹਾਡੇ ਜਰੀਏ, ਜਿੰਨੇ ਸਾਡੇ ਨੌਜਵਾਨਾਂ ਦਾ ਨੁਕਸਾਨ ਹੋਇਆ, ਮਰੇ, ਲੱਤਾਂ ਬਾਹਾਂ ਟੁੱਟੀਆਂ, ਤਾਂ ਕੰਪਨੀ ਭਰੇ ਉਹਨਾਂ ਦਾ, ਜਿੰਨੇ ਸਾਡੇ ਵਹੀਕਲ ਚੋਰੀ ਹੋਏ ਨੇ ਭਰੇ।
ਨਹੀਂ, ਇਹ ਤਾਂ ਕਹਿੰਦੇ ਹੂੰ
ਪਰ ਜਿਹੜੀ ਅੱਜ ਤੁਰਤ ਸਟੇ ਦੀ ਗੱਲ ਕਰਦੇ, ਅਸੀਂ ਇਹਨੂੰ ਭੰਨਾਂਗੇ, ਜਿਹੜੀ ਕਾਰਵਾਈ ਕਰਨੀ ਹੋਊ ਪ੍ਰਸ਼ਾਸਨ ਨੇ ਸਾਡੇ ਤੇ ਕਰਨੀ।
ਨਹੀਂ, ਇਹ ਕਹਿੰਦੇ ਵੀ ਸੋਲਾਂ ਸਤੰਬਰ ਤੱਕ ਫਿਰ ਤੁਹਾਡੀ ਯੂਨੀਅਨ ਕਾਰਵਾਈ ਕਰਨਗੇ ਨੂੰ ਰਿਮੂਵ ਕਰਨ।
ਨਹੀਂ ਕਰਾਂਗੇ ਅਸੀਂ ਤਾਂ ਅੱਜ ਆ ਕੇ ਸਾਡੇ ਕੋਲੇ ਪਹਿਲਾਂ ਸਾਡੇ ਦਾ ਦੱਸੀ ਜਾਂਦੇ ਗੱਲ ਨੇੜਲੀ ਕਰ ਲਈ, ਉੱਨੀ ਜੁਲਾਈ ਦੀ ਅਰਜ਼ੀ ਦਿੱਤੀ ਕਿ ਇਹਨਾਂ ਦੇ ਧਿਆਨ 'ਚ ਨਹੀਂਗਾ, ਕਿਸੇ ਇਸ਼ਤਿਹਾਰ ਰਾਹੀਂ ਦਿੰਦੇ, ਕਿਸੇ ਅਖਬਾਰ 'ਚ ਦਿੰਦੇ, WhatsApp ਜਰੀਏ ਕਿਸੇ ਵੀ ਦਿੰਦੇ ਮੈਸੇਜ ਵੀ ਸਾਡਾ ਇਹ ਟੋਲ ਪਲਾਜ਼ੇ ਦਾ ਜੀ ਸਟੇ ਹੈਗਾ, ਅਸੀਂ ਆਪ ਰਿਮੂਵ ਕਰ ਦਿਆਂਗੇ ਜਿਵੇਂ ਅੱਜ ਕਹਿ ਰਹੇ ਨੇ, ਤਾਂ ਇੱਥੇ ਸਾਨੂੰ ਆਉਣ ਦੀ ਕੀ ਲੋੜ ਸੀ?
ਹੁਣ ਤੁਸੀਂ
ਪਰ ਇਹ ਹੋ ਗਿਆ ਕਿ ਜੇ ਅਸੀਂ ਇਕੱਠੇ ਹੁੰਦੇ ਤਾਂ ਫੇਰ ਜਾਗਦਾ ਪ੍ਰਸ਼ਾਸਨ, ਨਹੀਂ ਕੁੰਭਕਰਨ ਨਹੀਂ ਸੁੱਤਾ ਪਿਆ, ਜਿਹੜਾ ਮਰਦਾ ਮਰਨ ਦੇ, ਠੱਗੀ ਬੱਗੀ ਚੱਲੀ ਆ, ਗੁੰਡਾ ਟੈਕਸ ਆ ਇਹ, ਜਿਹਦਾ ਜੀ ਕਰਦਾ ਵਿਚਾਲੇ ਸੜਕ ਤੇ ਬਹਿ ਜਾਂਦਾ ਲਾਉਣ ਦਾ ਟੋਲ ਪਲਾਜ਼ਾ। ਇੱਥੇ ਸਾਡੇ ਜੇ ਕਹਿ ਲਈਏ ਨਿਆਂ ਪਾਣਕਾ ਦੀ ਕੋਈ ਚੀਜ਼ ਨਹੀਂ ਰਹੀ ਪੰਜਾਬ 'ਚ।
ਹੁਣ ਅਗਲਾ ਸੰਘਰਸ਼ ਤੁਹਾਡਾ ਕੀ ਹੋਊ?
ਅਗਲਾ ਸੰਘਰਸ਼ ਅਸੀਂ ਜੀ ਜਾਰੀ ਹੈ ਸਾਡਾ। ਅਸੀਂ ਜੇਕਰ ਇਹ ਨਾ ਕਰਨਗੇ ਤਾਂ ਅਸੀਂ ਆਪਦਾ ਫਿਰ ਰਸਤਾ ਪਬਲਿਕ ਨੂੰ ਵਿਹਲਾ ਕਰਨ ਲਈ, ਇਹ ਚੱਕਣ ਲਈ, ਇਹਨੇ ਤਾਂ ਨੁਕਸਾਨ ਹੋਣ ਲਈ, ਜਿਵੇਂ ਤੁਹਾਨੂੰ ਦੱਸਿਆ ਪਰਸੋਂ ਹੀ ਇੱਕ ਨੌਜਵਾਨ ਦਾ ਨੁਕਸਾਨ ਹੋਇਆ ਜਿਹਦਾ ਸਾਰਾ ਰੀੜ੍ਹ ਦੀ ਹੱਡੀ ਸਾਰਾ ਕੁਝ ਕੱਢ ਗਿਆ, ਪਿੱਛੇ ਟੁੱਟ ਗਿਆ ਵਿਚਾਰੇ ਦਾ, ਹਸਪਤਾਲ 'ਚ ਪਿਆ, ਗਰੀਬ ਪਰਿਵਾਰ ਆ, ਪਤਾ ਨਹੀਂ ਕਿੰਨਾ ਕੁ ਲੱਖਾਂ ਰੁਪਏ ਉਧਰ ਕੋਈ ਇਹ ਪ੍ਰਸ਼ਾਸਨ ਦਾ ਜਾਂ ਕੰਪਨੀ ਦਾ ਧਿਆਨ ਨਹੀਂ, ਜਿਸ ਕਰਕੇ ਅਸੀਂ ਤਾਂ ਫਿਰ ਮਜਬੂਰ ਹਾਂ, ਇਹ ਚੱਕਣ ਲਈ ਮਜਬੂਰ ਕਰ ਦੇਣਾ ਸਾਨੂੰ। ਬਹੁਤ ਸਮਾਂ ਹੋ ਗਿਆ, ਉਦੋਂ ਦੇ ਕਿੱਧਰ ਗਏ ਸੀ ਕੰਪਨੀ ਵਾਲੇ ਜਾਂ ਇਹ ਜਿਹੜੇ ਅੱਜ ਐਸਡੀਓ ਸਾਹਿਬ ਆਏ ਨੇ, ਉਹਦੇ ਦੇ ਕਿਉਂ ਨਹੀਂ ਗੱਲਬਾਤ ਕਰੀ ਜਾਂ ਗੱਲਬਾਤ ਤਾਹਾਂ ਕਰਕੇ ਉਹਦੇ ਦਾ ਚੁਕਾ ਦੇਣਾ ਸੀ। ਇਹਦਾ ਮਤਲਬ ਇਹ ਹੋ ਗਿਆ ਜੇ ਅਸੀਂ ਇਕੱਠੇ ਹੋ ਕੇ ਆਉਣੇ ਆ ਤਾਂ ਇਹ ਜਾਗ ਪੈਂਦੇ ਨਹੀਂ, ਜਿਵੇਂ ਚੱਲੀ ਜਾਂਦਾ ਚੱਲੀ ਜਾਂਦੇ। ਇਸ ਕਰਕੇ ਅਸੀਂ ਜਿਹੜਾ ਇਹ ਲੱਗਿਆ ਹੋਇਆ ਗੈਰ ਕਾਨੂੰਨੀ ਟੋਲ ਪਲਾਜ਼ਾ ਨੂੰ ਅਸੀਂ ਪਰੇ ਹਟਾਵਾਂਗੇ, ਜੇਕਰ ਇਹ ਪ੍ਰਸ਼ਾਸਨ ਨਾ ਹਟਾਊਗਾ।
ਕੀ ਨਾਂ ਤੁਹਾਡਾ?
ਰਾਜਮਿੰਦਰ ਕੋਟਪਾਲਾ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਡਕੌਂਦਾ ਬਠਿੰਡਾ। ਅੱਜ ਅਸੀਂ ਖੜੇ ਹਾਂ ਘੁੰਮਣ ਕਲਾਂ ਟੋਲ ਪਲਾਜ਼ੇ ਤੇ, ਜੋ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਇਸ ਟੋਲ ਪਲਾਜ਼ੇ ਨੂੰ ਲਗਭਗ ਕਾਫੀ ਸਾਲ ਹੋ ਗਏ ਜਿਹੜਾ ਬੇਆਰਾਮ ਤੇ ਬੰਦ ਪਿਆ ਹੈ। ਕੋਈ ਇਹਤੇ ਲਾਈਟ ਨਹੀਂ, ਕੋਈ ਰਿਫਲੈਕਟਰ ਨਹੀਂ। ਆ ਇਕੱਤੀ ਦੀ ਤੇ ਇੱਕ ਅਗਸਤ ਦੀ ਰਾਤ ਨੂੰ ਵੀ ਇੱਥੇ ਕਾਰ ਦਾ ਐਕਸੀਡੈਂਟ ਹੋਇਆ, ਦੋ ਜਣਿਆਂ ਦੇ ਚੂਲੇ ਟੁੱਟ ਗਏ। ਵੱਡੀ ਪੱਧਰ ਤੇ ਜਾਨੀ ਮਾਲੀ ਨੁਕਸਾਨ ਹੋ ਰਿਹਾ, ਲੁੱਟ ਦਾ ਅੱਡਾ ਬਣਿਆ ਹੋਇਆ ਹੈ। ਬੇਲੋੜਾ ਬਹੁਤ ਵਾਰੀ ਪ੍ਰਸ਼ਾਸਨ ਨੂੰ ਲਿਖਤੀ ਅਪੀਲਾਂ ਕਰਤੀਆਂ ਵੀ ਇਹਨੂੰ ਕ- ਹਟਾਇਆ ਜਾਵੇ, ਸੜਕ ਨੂੰ ਸਾਫ਼ ਕੀਤਾ ਜਾਵੇ। ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਅਸੀਂ ਪਿਛਲੇ ਦਿਨ ਤਹਿਸੀਲਦਾਰ ਰਾਹੀਂ ਐਸਡੀਐਮ ਨੂੰ ਮੰਗ ਪੱਤਰ ਦਿੱਤਾ ਵੀ ਜੇਕਰ ਇਸ ਨੂੰ ਹਟਾਓ, ਨਹੀਂ ਤਾਂ ਅਸੀਂ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਟੋਲ ਪਲਾਜ਼ੇ ਨੂੰ ਚੱਕ ਕੇ ਪਾਸੇ ਕਰਾਂਗੇ, ਸੜਕ ਨੂੰ ਸਾਫ਼ ਕਰਾਂਗੇ।
ਮੰਗ?
ਮੰਗ ਇੱਕੋ ਹੀ ਕੰਮ ਆ, ਇਹਨੂੰ ਟੋਲ ਪਲਾਜ਼ੇ ਨੂੰ ਚੱਕ ਕੇ ਪਾਸੇ ਹਟਾਇਆ ਜਾਵੇ।
ਜੇ ਕੋਈ ਨਹੀਂ ਪ੍ਰਸ਼ਾਸਨ ਸੁਣਦਾ ਫਿਰ?
ਫਿਰ ਅਸੀਂ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਭਾਰਤੀ ਕਿਸਾਨ ਏਕਤਾ ਡਕੌਂਦਾ ਦੀ ਅਗਵਾਈ ਚ ਇਹਨੂੰ ਚੱਕ ਕੇ ਪਾਸੇ ਕਰ ਦਿਆਂਗੇ।
ਆਪਣੇ ਆਪ ਹੀ ਕਰ
ਆਪਣੇ ਆਪ ਵੀ ਕਰ ਦਿਆਂਗੇ। ਪਹਿਲਾਂ ਅਸੀਂ ਢੇਪੀ ਵਾਲਾ ਟੋਲ ਪਲਾਜ਼ਾ ਮਾਨਸਾ ਜ਼ਿਲ੍ਹੇ ਦੀ ਸਾਡੀ ਜਥੇਬੰਦੀ ਨੇ ਕੀਤਾ ਹੈ, ਇਹਨੂੰ ਵੀ ਚੱਕ ਦਿਆਂਗੇ।
ਡਿੱਕਾ ਲਾ ਰਿਹਾ ਲੋਕਾਂ ਨੂੰ?
ਪੂਰਾ ਡਿੱਕਾ ਹੈ।
ਠੀਕ ਹੈ।
ਲੁੱਟਾਂ ਹੁੰਦੀਆਂ ਇੱਥੇ ਲਗਾਤਾਰ, ਯਾਨੀ ਕਿ ਐਕਸੀਡੈਂਟ ਬਹੁਤ ਹੁੰਦੇ ਆ।
ਤੁਸੀਂ ਕਹਿੰਦਾ ਵੀ ਲੁੱਟ ਦਾ ਅੱਡਾ ਬਣਿਆ ਹੋਇਆ।
ਹਾਂ।
ਐਕਸੀਡੈਂਟ ਬਹੁਤ ਹੁੰਦੇ ਆ।
ਹਾਂ।
ਕੀ ਨਾਂ ਤੁਹਾਡਾ?
ਮਹਾਰਾਜ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਡਕੌਂਦਾ।
ਪ੍ਰਧਾਨ ਜੀ, ਕੀ ਮਾਮਲਾ ਹੈ? ਤੁਸੀਂ ਧਰਨਾ ਲਾਇਆ, ਟੋਲ ਤੇ ਬੈਠੇ ਹੋ, ਕੀ ਮਾਮਲਾ ਹੈ?
ਮਾਮਲਾ ਇਹ ਹੈ ਜੀ, ਜਿਹੜਾ ਇਹ ਟੋਲ ਪਲਾਜ਼ਾ ਬਣਿਆ ਹੈ, ਗਲਤ ਬਣਿਆ ਹੋਇਆ ਹੈ। ਉਹ ਜੋ ਸਰਕਾਰਾਂ ਦੇ ਦਬਦਬਾ ਥੱਲੇ ਜਿਹੜਾ ਟੋਲ ਪਲਾਜ਼ਾ ਬਣਿਆ ਹੋਇਆ ਹੈ, ਚੱਲਦੇ ਨਹੀਂ। ਇੱਕ ਇੱਥੇ ਬਣਿਆ ਸੀ, ਇੱਕ ਢੇਪੀ ਤੋਂ ਗਾਹਾਂ ਮਤਲਬ ਬਣਿਆ ਸੀਗਾ। ਇੱਥੇ ਨਿੱਤ ਮਤਲਬ ਇੰਸੀਡੈਂਟ ਹੋਣੇ, ਲੁੱਟਾਂ ਖੋਹਾਂ ਹੋਣੀਆਂ ਤੇ ਕਿੰਨੀ ਮਸ਼ੀਨਰੀ ਮਤਲਬ ਠੁੱਪ- ਫੁੱਟ ਗਈ ਇਹਦੇ ਇਹਦਾ ਕਾਰਨ ਤੇ ਕਿੰਨੇ ਜਾਨਾਂ ਮਤਲਬ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ। ਪਿਛਲੇ ਦਿਨੀ ਆ ਥੋੜੇ ਦਿਨ ਹੋ ਗਏ ਇਨਸੀਡੈਂਟ ਹੋਇਆ ਹੈ। ਇਸ ਕਰਕੇ ਅਸੀਂ ਫੈਸਲਾ ਕਰਿਆ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਕੰਨੋਂ ਵੀ ਇਹ ਜਿਹੜਾ ਟੋਲ ਪਲਾਜ਼ਾ ਹੈ, ਪਹਿਲਾਂ ਮੰਗ ਪੱਤਰ ਡੀਸੀਆਂ ਨੂੰ ਦਿੱਤਾ ਤੇ ਤਹਿਸੀਲਦਾਰ ਸਾਹਿਬ ਨੂੰ ਦਿੱਤਾ ਤੇ ਲੋਕਾਂ ਦੇ ਵਿੱਚ ਗੱਲ ਲਗਾਏ ਵੀ ਇਹ ਜਿਹੜਾ ਟੋਲ ਪਲਾਜ਼ਾ ਨੂੰ ਪੱਟ ਕੇ ਸਾਈਡ ਤੇ ਕੀਤਾ ਜਾਵੇ, ਲੋਕਾਂ ਦੀਆਂ ਕੀਮਤੀ ਜਾਨਾਂ ਬਚ ਸਕਣ। ਪਰ ਸਰਕਾਰ ਆ ਜਿਹੜੀ ਕੁੰਭਕਾਰ ਦੀ ਨੀਂਦ ਸੁੱਤੀ ਪਈ ਹੈ, ਇੱਥੋਂ ਦਾ ਪ੍ਰਸ਼ਾਸਨ ਸੁੱਤਾ ਪਿਆ ਹੈ। ਇਸ ਕਰਕੇ ਅਸੀਂ ਇਹ ਜਿਹੜਾ ਉਪਰਾਲਾ ਹੈ, ਜ਼ਿੰਮੇਵਾਰੀ ਮੋਢਿਆਂ ਤੇ ਚੱਕੀ ਹੈ ਲੋਕਾਂ ਦੇ ਸਹਿਯੋਗ ਦੇ ਨਾਲ।
ਜਿਹੜੇ ਇਲਾਕੇ ਦੇ ਨੇੜੇ ਨੇੜੇ ਪਿੰਡ ਆਏ ਆ, ਉਹਨਾਂ ਤਾਈਂ ਸਾਡੀ ਗੱਲ ਪਹੁੰਚਾਈ ਹੈ ਵੀ ਇਹਨੂੰ ਪੱਟ ਕੇ ਸਾਈਡ ਤੇ ਕੀਤੀ ਜਾਵੇ, ਲੋਕਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾਣ। ਇਸ ਕਰਕੇ ਅਸੀਂ ਫੈਸਲਾ ਕਰਿਆ, ਅੱਜ ਸਾਡੀ ਸੀ- ਜ਼ਿਲ੍ਹੇ ਦੀ ਮੀਟਿੰਗ ਰੱਖੀ ਵੀ ਹੈ, ਮੀਟਿੰਗ ਦੇ ਵਿੱਚ ਵਿਚਾਰ ਕੇ ਅਗਲਾ ਫੈਸਲਾ ਕਰਾਂਗੇ। ਇਹਨੂੰ ਹਰ ਹਾਲਤ ਇਹਨੂੰ ਪੱਟ ਕੇ ਸਾਈਡ ਤੇ ਕਰਾਂਗੇ ਤੇ ਰਸਤਾ ਬਿਲਕੁਲ ਸਾਫ਼ ਕਰਾਂਗੇ। ਜਿਵੇਂ ਪਿੱਛੇ ਵੀ ਅਸੀਂ ਇੱਕ ਕਰਕੇ ਆਏ ਹਾਂ, ਮਤਲਬ ਭਿੱਖੀ ਤੋਂ ਪਿਛਲੇ ਪਾਸੇ ਜਿਹੜਾ ਟੋਲ ਪਲਾਜ਼ਾ ਸੀ, ਉੱਥੇ ਵੀ ਲੱਖਾਂ ਲੋਕਾਂ ਦੀਆਂ ਜਾਨਾਂ ਗਈਆਂ। ਤੇ ਇੱਥੋਂ ਬਰਾਤ, ਇੱਕ ਬਰਾਤ ਆਈ ਸੀ ਇੱਧਰ ਮਤਲਬ ਮਲੋਟ ਕੰਨੋਂ, ਤੇ ਇੱਥੇ ਹੀ ਬਰਾਤ ਇੱਥੇ ਹੀ ਮੁੜ ਗਈ, ਉਹ ਸਾਰਾ ਕੁਝ ਇੱਥੇ ਹੀ ਵਿਚਾਰਿਆਂ ਦਾ ਢੇਰੀ ਢੇਰ ਹੋ ਗਿਆ। ਇਸ ਕਰਕੇ ਅਸੀਂ ਲੋਕਾਂ ਦੇ ਜਿਹੜੀਆਂ ਜਾਨਾਂ ਬਚਾਉਣ ਦੀ ਖਾਤਰ ਉਪਰਾਲਾ ਕਰਿਆ ਤੇ ਇਹ
ਇਹ ਪਹਿਲਾ ਦਿਨ ਅੱਜ ਤੁਹਾਡਾ?
ਇਹ ਅੱਜ ਅਸੀਂ ਕੱਲ ਅਸੀਂ ਸਾਫ਼ ਸਫਾਈਆ ਕਰਿਆ, ਅੱਜ ਅਸੀਂ ਇਹ ਮਤਲਬ ਮੋਰਚਾ ਲਾਇਆ, ਮੀਟਿੰਗ ਕਰਾਂਗੇ, ਮੀਟਿੰਗ ਕਰਕੇ ਸਾਰੇ ਆਗੂ ਆਉਣਗੇ ਜ਼ਿਲ੍ਹੇ ਦੇ ਤੇ ਇਹਨੂੰ ਵਿਚਾਰ ਕੇ ਗਾਂਹ ਵਾਲਾ ਫੈਸਲਾ ਕਿਵੇਂ ਕਰਨਾ ਉਹ ਮੈਂ ਫੈਸਲਾ।
ਜੇ ਪ੍ਰਸ਼ਾਸਨ ਨਹੀਂ ਸੁਣਦਾ ਫਿਰ ਅਗਲਾ?
ਦੇਖੋ, ਪ੍ਰਸ਼ਾਸਨ ਨੇ ਆਪਦਾ ਕੰਮ ਕਰਨਾ ਹੈ, ਸਾਡੀ ਜ਼ਿੰਮੇਵਾਰੀ ਬਣਦੀ ਹੈ ਲੋਕਾਂ ਦੀ, ਮਤਲਬ ਲੋਕਾਂ ਦੇ ਹੱਕ ਸੱਚ ਦੀ ਖਾਤਰ ਲੜਦੇ ਆ। ਪ੍ਰਸ਼ਾਸਨ ਫਿਰ ਆਪਦੀ ਜ਼ਿੰਮੇਵਾਰੀ ਚ ਬਣਾ ਲੇ ਤੇ ਅਸੀਂ ਆਪਦੀ ਬਣਾਵਾਂਗੇ। ਅਸੀਂ ਇਹਨੂੰ ਸਾਈਡ ਤੇ ਪੱਟ ਕੇ ਕਰਾਂਗੇ, ਹਰ ਹਾਲਤ ਕਰਾਂਗੇ। ਇਹ ਅਸੀਂ ਉਹ ਪ੍ਰਸ਼ਾਸਨ ਨੇ ਬਣਾਉਣਾ ਹੈ ਵੀ ਕਿਹੜੇ ਹਿਸਾਬ ਨਾਲ ਸਾਥੋਂ ਕਰਾਉਣਾ ਕੰਮ। ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਸੀ ਇਹ ਵੀ ਪੱਟ ਕੇ ਇਹਨੂੰ ਸਾਈਡ ਤੇ ਕਰਾਉਣਾ, ਪਰ ਉਹਨੇ ਜ਼ਿੰਮੇਵਾਰੀ ਅਸੀਂ ਚੱਕ ਲਈ, ਉਹ ਅਸੀਂ ਸਾਈਡ ਤੇ ਕਰਾਂਗੇ।
ਸੋਨੂ ਆਜ਼ਾਦ ਲਹਿਰੀ, ਪ੍ਰੈਸ ਸਕੱਤਰ, ਜ਼ਿਲ੍ਹਾ ਬਠਿੰਡਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਯਾਰ ਜੀ, ਕੀ ਮਸਲਾ ਹੈ? ਤੁਸੀਂ ਆਹ ਟੋਲ ਘੇਰੀ ਬੈਠੇ ਹੋ, ਕਿਉਂ ਮਤਲਬ ਇਹ ਤੁਹਾਨੂੰ ਸੰਘਰਸ਼ ਕਰਨਾ ਪਿਆ?
ਇਹ ਬਹੁਤ ਟਾਈਮ ਤੋਂ ਗੈਰ ਕਾਨੂੰਨੀ ਟੋਲ ਪਲਾਜ਼ਾ ਲੱਗਿਆ ਹੋਇਆ ਹੈ। ਪਹਿਲਾਂ ਤਾਂ ਇਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਸੀ। ਪ੍ਰਸ਼ਾਸਨ ਨੇ ਇਸ ਨੂੰ ਆਪਣੀ ਜ਼ਿੰਮੇਵਾਰੀ ਨਾ ਸਮਝਦੇ ਹੋਇਆਂ ਅੱਖੋਂ ਪਰੋਖੇ ਕੀਤਾ ਹੋਇਆ ਸੀਗਾ, ਜਿਹੜਾ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਇਹ ਆਪਣੇ ਧਿਆਨ 'ਚ ਲਿਆ ਕੇ ਪਿੰਡਾਂ ਦੇ ਲੋਕਾਂ ਦੀਆਂ ਕੀਮਤੀ ਜਾਨਾਂ ਜਾ ਰਹੀਆਂ ਨੇਗੀਆਂ, ਇਹ ਇੱਕ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਹੈਗਾ ਤੇ ਉਸ ਨੂੰ ਹੁਣ ਇਹ ਹਟਾਇਆ ਜਾਊਗਾ। ਹਾਲੇ ਵੀ ਪ੍ਰਸ਼ਾਸਨ ਨੂੰ ਬਹੁਤ ਅਸੀਂ ਉਹ ਕੀਤਾ ਸੀਗਾ, ਮੰਗ ਪੱਤਰ ਵੀ ਇਹਦਾ ਦਿੱਤਾ ਹੋਇਆ ਸੀਗਾ, ਪਰ ਪ੍ਰਸ਼ਾਸਨ ਨੇ ਕੋਈ ਇਸ ਦੀ ਉਹ ਨਹੀਂ ਕੀਤੀ, ਜ਼ਿੰਮੇਵਾਰੀ ਨਹੀਂ ਸਮਝੀ।
ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਕਿ ਇਹਨੂੰ ਸਾਫ਼ ਕੀਤਾ ਜਾਵੇ ਤੇ ਸੜਕ ਨੂੰ ਆਮ ਦੀ ਤਰ੍ਹਾਂ ਜਿਵੇਂ ਪਹਿਲਾਂ ਸੜਕ ਬਣੀ ਹੋਈ ਹੈ ਰੋਡ, ਉਸੇ ਤਰ੍ਹਾਂ ਬਣਾਇਆ ਜਾਵੇ।
ਜੇ ਨਹੀਂ ਤਾਂ ਤੁਹਾਡਾ ਅਗਲਾ ਸੰਘਰਸ਼?
ਅੱਜ ਸਾਡੀ ਜ਼ਿਲ੍ਹੇ ਦੀ ਮੀਟਿੰਗ ਹੈਗੀ, ਮੀਟਿੰਗ ਦੇ ਵਿੱਚ ਜੋ ਵੀ ਫੈਸਲਾ ਲਿਆ ਜਾਊਗਾ ਲੀਡਰਸ਼ਿਪ ਵੱਲੋਂ ਉਹਨੂੰ ਪੂਰਨ ਜਿਹੜਾ ਕੀਤਾ ਜਾਊ।
ਨਾ ਤੁਹਾਡਾ?
Sandeep Babbar, S D O national highway Bathinda ਜੀ।
ਹਾਂਜੀ ਸਰ, ਕੀ ਮਾਮਲਾ ਇਹ ਧਰਨਾ ਲਾਇਆ, ਕੀ ਐਕਚੁਅਲੀ ਕੀ ਗੱਲ ਹੈ?
ਐਕਚੁਅਲੀ ਨਾ ਜੀ, ਇਹ ਜਦੋਂ ਪਹਿਲਾਂ ਸਾਡੇ ਕੋਲ ਤਾਂ ਹੁਣ ਰੋਡ ਟ੍ਰਾਂਸਫਰ ਹੋਈ ਹੈ ਜੀ, ਵੀਹ ਕੁ ਦਿਨ ਹੋਏ ਹੈ। ਪਹਿਲਾਂ ਇਹ ਸੰਗਰੂਰ ਡਿਵੀਜ਼ਨ ਕੋਲੇ ਰੋਡ ਸੀਗੀ।
ਜੀ।
ਉਸ ਤੋਂ ਪਹਿਲਾਂ ਦਾ ਇਹ ਪ੍ਰੋਬਲਮ ਤਾਂ ਲੋਕਾਂ ਨੂੰ ਹੈਗੀ ਆ, ਪਰ ਉਹ ਉਹਨਾਂ ਨੇ ਜਿਹੜੀ ਕੰਪਨੀ ਹੈ ਨਾ, ਉਹਨਾਂ ਨੇ ਇਹਦੇ ਤੇ ਕੋਰਟ ਕੇਸ ਕਰ ਛੱਡਿਆ ਵੀ ਸਾਡਾ ਤੁਸੀਂ ਬੰਦ ਕਰਾਇਆ ਹੋਇਆ ਇਹ। ਇਹ ਹੁਣ ਚੋ- ਸੋਲਾਂ ਸਤੰਬਰ ਤੱਕ ਕਹਿੰਦੇ ਸਟੇ ਲਿਆ ਹੋਇਆ ਉਹਨਾਂ ਨੇ ਜੀ। ਜਵਾਬ ਦਾ ਵਾ ਅ, ਮਹਿਕਮੇ ਨੇ ਫਾਈਲ ਕਰ ਚੁੱਕਿਆ ਸੰਗਰੂਰ ਡਿਵੀਜ਼ਨ ਵਾਲੇ, ਉਹਨਾਂ ਨੇ ਫਾਈਲ ਕਰਤਾ। ਹੁਣ ਜੇ ਸਟੇ ਟੁੱਟ ਜੂਗਾ ਤਾਂ ਇਹਨੂੰ ਰਿਮੂਵ ਕਰ ਦਿੱਤਾ ਜਾਊਗਾ।
ਸਰ, ਇਹ ਚੱਲਿਆ ਵੀ ਨਹੀਂ ਜੀ, ਇਹ ਇੱਕ ਦਿਨ ਵੀ ਨਹੀਂ ਚੱਲਿਆ ਇਹ ਟੋਲ ਪਲਾਜ਼ਾ। ਬਾਕੀ ਇਹ ਹਾਦ ਲ- ਕਿਸਾਨ ਯੂਨੀਅਨ ਕਹਿੰਦੇ ਹਾਦਸੇ ਹੋ ਰਹੇ ਆ ਵਾ ਤੇ ਨਸ਼ੇੜੀਆਂ ਦਾ ਅੱਡਾ ਬਣ ਰਿਹਾ ਹੋਇਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂ, ਹਾਦਸੇ ਤਾਂ ਹੋ ਰਿਹਾ ਜੀ ਇੱਥੇ, ਹੈ ਤਾਂ ਇਹ ਮਤਲਬ ਪਹਿਲਾਂ ਮ- ਸਾਡੇ ਕੋਲ ਨਹੀਂ ਸੀ ਨਾ, ਸਾਨੂੰ ਨਹੀਂ ਪਤਾ, ਇਹ ਬਹੁਤ ਪੁਰਾਣਾ ਬਣਿਆ ਹੋਇਆ ਜੀ।
ਜੀ ਜੀ
ਮਤਲਬ ਸਾਡੇ ਕੋਲ ਹੁਣੇ ਆਇਆ ਸੀ ਤਾਂ ਹੁਣ ਦੇਖਿਆ ਇਹਨੂੰ ਵੀ ਇਹ ਗਲਤ ਹੈ।
ਕੀ ਕਾਰਵਾਈ ਕਰੋਗੇ?
ਕਰ ਇਹਨੂੰ ਰਿਮੂਵ ਕਰ ਦਾਂਗੇ ਜੀ, ਸਟੇ ਟੁੱਟ ਗਿਆ ਰਿਮੂਵ ਕਰ ਦਾਂਗੇ ਜੀ।
ਸਟੇ ਤੇ ਕੈ ਤਰੀਕ ਦਾ ਹੀ ਹੈ ਸਰ?
ਸੋਲਾਂ ਸਤੰਬਰ ਤੱਕ ਹੈ ਜੀ।
ਹਾਂ।